ਪਿੰਡ ਕੁਰਾਲੀ, ਜ਼ਿਲ੍ਹਾ ਜਲੰਧਰ ਤੋਂ ਸੰਗਤ ਸ਼੍ਰੀ ਖੁਰਾਲਗੜ੍ਹ ਚਰਨ ਛੋਹ ਪ੍ਰਾਪਤ ਗੰਗਾ ਵਾਪਸ ਆਉਂਦੇ ਸਮੇਂ ਨੈਣਾ ਦੇ ਘਾਟ ਕੋਲ ਆਏ ਤਾਂ ਅਚਾਨਕ ਬੱਸ ਮੂਹਰੇ ਕੋਈ ਜੰਗਲੀ ਜੀਵ ਆਉਣ ਕਰਕੇ ਬੱਸ ਬੇਕਾਬੂ ਹੋ ਗਈ। ਬੱਸ 'ਚ ਪੈਂਤੀ ਦੇ ਕਰੀਬ ਸੰਗਤ ਮੌਜੂਦ ਸਨ, ਜਿਨ੍ਹਾਂ 'ਚੋਂ ਜ਼ਿਆਦਾਤਰ ਔਰਤਾਂ ਤੇ ਬੱਚੇ ਸ਼ਾਮਲ ਸਨ। ਇਹਨਾਂ ਜ਼ਖਮੀਆਂ ਨੂੰ ਕਿਸੇ ਨਿੱਜੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ। ਇਸ ਹਾਦਸੇ ਦੀ ਖਬਰ ਸੁਣਦੇ ਹੀ ਡੇਰਾ ਜੋੜੇ ਤੋਂ ਸੰਤ ਨਿਰਮਲ ਦਾਸ ਤੇ ਸੰਤ ਸੁਰਿੰਦਰ ਦਾਸ ਜੀ ਚਰਨ ਛੋਹ ਗੰਗਾ ਵੀ ਪਹੁੰਚੇ ਤੇ ਮਰੀਜ਼ਾਂ ਦਾ ਹਾਲ ਚਾਲ ਜਾਣਿਆ। ਸੁਰਿੰਦਰ ਕੌਰ ਪਤਨੀ ਜੀਤਰਾਮ, ਜ਼ਖਮੀਆਂ ਵਿੱਚ ਇਹਨਾਂ ਦੇ ਨਾਮ ਸ਼ਾਮਲ ਹਨ ਪਰਮਜੀਤ ਕੌਰ, ਸੋਨੀਆ ਪੁੱਤਰੀ ਗੁਲਜ਼ਾਰੀ ਰਾਮ ਤੇ ਜ਼ਿਆਦਾਤਰ ਜ਼ਖਮੀਆਂ ਨੂੰ ਕਿਸੇ ਹੋਰ ਹਸਪਤਾਲ ਰੈਫਰ ਕਰਕੇ ਕਰ ਦਿੱਤਾ ਗਿਆ ਹੈ। ਇਸ ਮੌਕੇ ਥਾਣਾ ਪੋਜੋਵਾਲ ਦੇ ਐਸਐਚਓ ਸੁਰਿੰਦਰ ਕੁਮਾਰ ਨੇ ਦੱਸਿਆ ਕਿ ਕਿਸੇ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚ ਗਿਆ ਹੈ, ਜ਼ਿਆਦਾਤਰ ਜ਼ਖਮੀ ਹੋਏ ਹਨ। ਆਓ ਦੇਖਦੇ ਹਾਂ ਹਰਮੇਲ ਸੋਹੰਗੜਾ ਦੀ ਪੂਰੀ ਰਿਪੋਰਟ।
ਭਾਈ ਸਾਹਿਬ, ਇਹ ਜਿਹੜਾ ਐਕਸੀਡੈਂਟ ਹੋਇਆ, ਇਹ ਕਿੱਦਾਂ ਹੋਇਆ ਜੀ ਇਹ?
ਤੇ ਪਤਾ ਨਹੀਂ ਲੱਗਾ ਜੀ, ਮੂਹਰਿਓਂ ਗਾਂ ਕੋਈ ਜਾਨਵਰ ਆ ਗਿਆ ਜੰਗਲੀ ਗਾਂ ਸੀ, ਕੁੱਤਾ ਸੀਗਾ, ਉਹ ਬੈਲੈਂਸ ਬੱਸ ਦਾ ਵਿਗੜ ਗਿਆ, ਉਹਦੇ ਕਰਕੇ ਪਲਟ ਗਈ ਹੈ।
ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਬਾਬਾ ਜੀ ਖੁਰਾਲਗੜ੍ਹ ਤੋਂ ਚਰਨ ਛੋਹ ਗੰਗਾ ਤੋਂ ਆ ਰਹੇ।
ਕਿਹੜੇ ਪਿੰਡ ਦੀ ਸੰਗਤ ਸੀਗੀ?
ਇਹ ਪਿੰਡ ਕਰਾੜੀ ਦੀ ਸੰਗਤ ਆ ਜੀ, ਜ਼ਿਲ੍ਹਾ ਜਲੰਧਰ ਆ, ਪਠਾਨਕੋਟ ਰੋਡ ਤੇ ਪਿੰਡ ਕਰਾੜੀ ਤੋਂ।
ਕਿੰਨੀ ਕੁ ਸੰਗਤ ਸੀ ਤੁਹਾਡੀ?
ਸਾਡੀ ਪੈਂਤੀ ਕੁ ਸਵਾਰੀਆਂ ਸੀ ਇਸ ਬੱਸ ਦੇ ਵਿੱਚ। ਤਿੰਨ ਬੱਸਾਂ ਹੀ ਆਏ ਸੀ, ਦੋ ਬੱਸਾਂ ਸਾਡੇ ਮਗਰ ਸੀਗੀਆਂ। ਹਾਂਜੀ।
ਸਾਧ ਸੰਗਤ ਜੀਓ, ਅੱਜ ਜੋ ਪਿੰਡ ਨੈਣਮਾ ਦੀ ਉਤਰਾਈ ਹੈ, ਹੈ ਤਾਂ ਉਹ ਖਤਰਨਾਕ ਹੈ, ਮੋੜ ਜ਼ਿਆਦਾ ਹੈ, ਤੋ ਇਸ ਕਰਕੇ ਜਿਹੜਾ ਇਹ ਹਾਦਸਾ ਹੋਇਆ ਹੈ ਔਰ ਪਤਾ ਲੱਗਾ ਵੀ ਕੋਈ ਜਾਨਵਰ ਮੂਹਰੇ ਇਹਨਾਂ ਦੇ ਆਇਆ ਹੈ। ਇਹ ਨਹੀਂ ਪਤਾ ਵੀ ਕਿਹੜਾ ਜਾਨਵਰ ਆਇਆ, ਜੋ ਸੰਗਤਾਂ ਦੱਸ ਰਹੀਆਂ ਜਿਨ੍ਹਾਂ ਦੇ ਸੱਟਾਂ ਲੱਗੀਆਂ। ਤੋ ਇਸ ਕਰਕੇ ਇਹ ਜਿਹੜੀ ਬੱਸ ਹੈ ਪਲਟੀ ਹੈ ਔਰ ਅ, ਸੱਟਾਂ ਲੱਗੀਆਂ ਕਾਫੀ, ਕੋਈ ਹੋ ਸਕਦੇ ਆ ਚੌਦਾਂ ਪੰਦਰਾਂ ਸੰਗਤਾਂ, ਜ਼ਿਆਦਾ ਲੇਡੀਜ਼ ਹੈ ਜਿਨ੍ਹਾਂ ਦੇ ਸੱਟਾਂ ਲੱਗੀਆਂ ਔਰ ਤਿੰਨ ਜਿਹੜੇ ਹੈ ਉਹ ਅੱਗੇ ਭੇਜੇ ਹੈ, ਦੋ ਗੜ੍ਹਸ਼ੰਕਰ ਸਿਵਲ ਹਸਪੀਟਲ 'ਚ ਹੈ, ਇੱਕ ਨਵਾਂ ਸ਼ਹਿਰ ਬੇਟੀ ਨੂੰ ਭੇਜਿਆ ਗਿਆ ਜਿਹਦੇ ਜ਼ਿਆਦਾ ਬਾਂਹ 'ਤੇ ਸੱਟ ਹੈ। ਤੋ ਇਸ ਕਰਕੇ ਜਿਹੜਾ ਇਹ ਹਾਦਸਾ ਹੋਇਆ, ਅਸੀਂ ਮੰਨਦੇ ਹਾਂ ਵੀ ਇਹਦੇ 'ਚ ਜ਼ਿਆਦਾ ਕਸੂਰ ਡਰਾਈਵਰ ਦਾ ਨਹੀਂ ਆਪਾਂ ਕਹਿ ਸਕਦੇ, ਤੋ ਕੋਈ ਕਾਰਨ ਹੋ ਸਕਦੇ ਹੈ। ਸ਼੍ਰੀ ਚਰਨ ਛੋਹ ਗੰਗਾ ਤੋਂ ਮੱਥਾ ਟੇਕ ਕੇ ਸੰਗਤਾਂ ਇਹ ਆਈਆਂ ਔਰ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਔਰ ਪੁਲਿਸ ਵਾਲਿਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਇਹ ਜਿਹੜੀ ਕਾਰਵਾਈ ਹੈ ਕੋਈ ਵੀ ਇਹੋ ਜਿਹੀ ਨਹੀਂ ਹੋਣੀ ਚਾਹੀਦੀ। ਸੰਗਤਾਂ ਜਿਸ ਤਰ੍ਹਾਂ ਦੱਸ ਰਹੀਆਂ ਵੀ ਡਰਾਈਵਰ ਦਾ ਜ਼ਿਆਦਾ ਕਸੂਰ ਨਹੀਂ ਬਣਦਾ ਔਰ ਸਾਰੀ ਸੰਗਤਾਂ ਨੂੰ ਅਸੀਂ ਗੁਰੂ ਮਹਾਰਾਜ ਨੂੰ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਜਿੰਨੇ ਸੰਗਤਾਂ ਦੇ ਸੱਟਾਂ ਲੱਗੀਆਂ, ਸਤਿਗੁਰੂ ਮਹਾਰਾਜ ਜੀ ਚੜ੍ਹਦੀਆਂ ਕਲਾ ਬਖਸ਼ਣ ਔਰ ਜਲਦੀ ਉਹ ਸਿਹਤਮੰਦ ਹੋ ਕੇ ਆਪਣੇ ਆਪਣੇ ਘਰ ਨੂੰ ਜਾਣ ਦੀ। ਜੈ ਗੁਰਦੇਵ।
ਕੀ ਕਹਿਣਾ ਚਾਹੋਗੇ ਜੀ ਅੱਜ ਦੇ ਹਾਦਸੇ ਬਾਰੇ?
ਅੱਜ ਗੁਰੂ ਮਹਾਰਾਜ ਦੇ ਚਰਨਾਂ 'ਚ ਸੰਗਤ ਆਈ ਰ- ਕਰਾੜੀ ਤੋਂ ਔਰ ਰਸਤੇ ਦੇ ਵਿੱਚ ਵਾਪਸ ਆ ਰਹੇ ਸੀਗੇ, ਦਰਸ਼ਨ ਕਰਕੇ ਵਾਪਸ ਆ ਰਹੇ ਸੀ। ਰਸਤੇ ਦੇ ਵਿੱਚ ਕੋਈ ਕੋਈ ਜਾਨਵਰ ਜਾਂ ਕੋਈ ਹੋਇਆ, ਉਹਦੇ ਕਰਕੇ ਬ੍ਰੇਕ ਲੱਗਣ ਦੇ ਨਾਲ ਜਾਂ ਕੰਟਰੋਲ ਪੂਰੀ ਤਰ੍ਹਾਂ ਨਹੀਂ ਹੋ ਸਕਿਆ ਤੋਂ ਬੱਸ ਉਲਟ ਗਈ। ਉਹਦੇ ਕਰਕੇ ਸੱਟਾਂ ਸੁੱਟਾਂ ਲੱਗੀਆਂ। ਅਸੀਂ ਲੈ ਕੇ ਜਾ ਰਹੇ ਹਾਂ ਜਲੰਧਰ ਦਾ ਸਾਰਾ ਕਰਾਵਾਂਗੇ ਜਿੰਨਾ ਵੀ ਹੋ ਸਕੇ। ਜੇ ਤਾਂ ਇੱਥੇ ਫਾਸਟ ਹੋ ਗਈ, ਇਹਨਾਂ ਨੇ ਟੀ- ਅ, ਦਵਾਈਆਂ ਦੀਆਂ ਸਾਰੀ ਤਰ੍ਹਾਂ ਦਿੱਤੀਆਂ ਬਹੁਤ ਵਧੀਆ ਤਰੀਕੇ ਤੇ ਅਸੀਂ ਆਪਣੇ ਤੌਰ ਤੇ ਵੀ ਇਹਨਾਂ ਨੂੰ ਹੁਣ ਵਾਪਸ ਉੱਥੇ ਲਿਜਾ ਰਹੇ ਹਾਂ ਗੱਡੀ ਕਰਕੇ। ਤੇ ਗੁਰੂ ਪਾਤਸ਼ਾਹ ਕਿਰਪਾ ਕਰੇ ਸਾਰਿਆਂ ਤੇ, ਰਹਿਮਤ ਬਖਸ਼ਿਸ਼ ਕਰੇ। ਜੇ ਸੱਟ ਚੋਟ ਲੱਗੀ ਵੀ ਆ ਤੇ ਜਾਨੀ ਨੁਕਸਾਨ ਨਹੀਂ ਕੋਈ ਹੋਇਆ, ਕੋਈ ਨਹੀਂ, ਮਾਲਕ ਕਿਰਪਾ ਕਰੂਗਾ ਸਾਰਿਆਂ ਤੇ।